ਅੱਜ ਅਸੀਂ ਬਣਾਵਾਂਗੇ ਚਿਬੜਾਂ ਦੀ ਚਟਨੀ। ਥੋੜੇ ਜਿਹੇ ਚਿੱਬੜ ਲਏ ਆ। ਚਿੱਬੜ ਜ਼ਿਆਦਾਤਰ ਪੱਕੇ ਹੋਣੇ ਚਾਹੀਦੇ ਆ, ਪਰ ਮੇਰੇ ਮੇਰੇ ਕੋਲ ਚਿੱਬੜ ਜਿਹੜੇ ਨੇ ਥੋੜੇ ਹਰੇ ਹਰੇ ਨੇ। ਨਾਲ ਅਸੀਂ ਥੋੜੇ ਜਿਹੇ ਪਿਆਜ਼ ਲਵਾਂਗੇ ਤੇ ਨਾਲ ਅਸੀਂ ਥੋੜੀਆਂ ਦੋ ਤਿੰਨ ਮਿਰਚਾਂ ਲਈਆਂ ਨੇ, ਥੋੜਾ ਜਿਹਾ ਨਮਕ ਲਿਆ ਆ ਤੇ ਲਸਣ ਲਿਆ ਤੇ ਇੱਕ ਦੋ ਤੁਰੀਆਂ ਜਿਹੜੀਆਂ ਲਸਣ ਦੀਆਂ ਲਈਆਂ ਨੇ। ਚਿੱਬੜਾਂ ਨੂੰ ਚਿੱਬੜ ਜਿਹੜੇ ਆ ਜ਼ਿਆਦਾਤਰ ਪੱਕੇ ਹੋਣੇ ਚਾਹੀਦੇ ਆ, ਕਿਉਂਕਿ ਪੱਕੇ ਹੋਏ ਚਿੱਬੜ ਜਿਹੜੇ ਆ ਉਹ ਖੱਟੇ ਹੁੰਦੇ ਆ ਤੇ ਟੇਸਟੀ ਹੁੰਦੇ ਆ। ਜਿਹੜੇ ਕੱਚੇ ਚਿੱਬੜ ਹੁੰਦੇ ਆ ਉਹ ਕੌੜੇ ਹੁੰਦੇ ਆ। ਇਸ ਕਰਕੇ ਚਿੱਬੜਾਂ ਦੀ ਜਦੋਂ ਵੀ ਚਟਨੀ ਬਣਾਉਣੀ ਆ, ਅਸੀਂ ਕੌੜੇ ਚਿੱਬੜ ਜਿਹੜੇ ਆ ਵਿੱਚੋਂ ਕੱਢ ਦੇਣੇ ਆ। ਤੇ ਚਿੱਬੜਾਂ ਨੂੰ ਅਸੀਂ ਛਿੱਲ ਲਵਾਂਗੇ। ਇਹਨਾਂ ਨੂੰ ਅਸੀਂ ਸਾਰਿਆਂ ਨੂੰ ਛਿੱਲ ਲਵਾਂਗੇ। ਛਿੱਲਣ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿ ਇਹ ਚਿੱਬੜ ਜਿਹੜੇ ਆ ਵਿੱਚ ਕੌੜੇ ਨਹੀਂ ਹੋਣੇ ਚਾਹੀਦੇ। ਜਿਹੜੇ ਕੌੜੇ ਚਿੱਬੜ ਆ ਉਹ ਅਸੀਂ ਕੱਢ ਦੇਣੇ ਆ। ਇਸ ਤਰ੍ਹਾਂ ਸਾਰੇ ਚਿੱਬੜ ਅਸੀਂ ਛਿੱਲ ਲਏ ਆ ਹੌਲੀ ਹੌਲੀ ਕਰਕੇ ਸਾਰੇ। ਅਗਰ ਜੇ ਚਿੱਬੜ ਕੋਈ ਕੌੜਾ ਹੋਇਆ ਤੇ ਫਿਰ ਚਟਨੀ ਜਿਹੜੀ ਕੌੜੀ ਬਣਦੀ ਆ ਤੇ ਉਹ ਟੇਸਟੀ ਨਹੀਂ ਬਣਦੀ। ਅਸੀਂ ਚਿੱਬੜ ਜਿਹੜੇ ਆ ਹੌਲੀ ਹੌਲੀ ਕਰਕੇ ਸਾਰੇ ਛਿੱਲ ਲਏ ਆ। ਸਾਰੇ ਚਿੱਬੜ ਛਿੱਲਣ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਸਾਰੇ ਛਿੱਲ ਲਏ ਚਿੱਬੜ। ਛਿੱਲਣ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਟ ਲਵਾਂਗੇ। ਕੱਟਣ ਤੋਂ ਕੱਟਣ ਤੇ ਕੱਟਣ ਸਮੇਂ ਅਸੀਂ ਚੈੱਕ ਕਰਕੇ ਦੇਖ ਲੈਣਾ ਕਿ ਕੋਈ ਚਿੱਬੜ ਕੌੜਾ ਨਾ ਹੋਵੇ, ਕਿਉਂਕਿ ਜਿਹੜਾ ਕੌੜਾ ਆ ਉਹ ਅਸੀਂ ਬਾਹਰ ਕੱਢ ਦੇਣਾ। ਕੌੜਾ ਚਿੱਬੜ ਚਟਨੀ ਦੇ ਵਿੱਚ ਨਹੀਂ ਪਾਉਣਾ, ਫਿਰ ਚਟਨੀ ਖਾਣ ਵਾਲੀ ਨਹੀਂ ਬਣਦੀ, ਚਟਨੀ ਦਾ ਟੇਸਟ ਕੌੜਾ ਹੋ ਜਾਂਦਾ ਹੈ। ਚਿੱਬੜ ਚੈੱਕ ਕਰਨ ਤੋਂ ਬਾਅਦ ਮੇਰੇ ਕੋਲ ਜਿਹੜੇ ਚਿੱਬੜ ਆ, ਜਿਹੜੇ ਨਹੀਂ ਜ਼ਿਆਦਾ, ਜਿਹੜੇ ਕੌੜੇ ਸੀ ਮੈਂ ਬਾਹਰ ਕੱਢ ਦਿੱਤੇ, ਜਿਹੜੇ ਨਹੀਂ ਕੌੜੇ ਉਹ ਰੱਖ ਲਏ। ਥੋੜੇ ਬਚੇ ਆ, ਜ਼ਿਆਦਾ ਵਿੱਚ ਕੌੜੇ ਨਿਕਲੇ, ਇਸ ਕਰਕੇ ਮੈਂ ਬਾਹਰ ਕੱਢ ਦਿੱਤੇ ਆ। ਤੇ ਚਿੱਬੜਾਂ ਨੂੰ ਮੈਂ ਚੰਗੀ ਤਰ੍ਹਾਂ ਕੱਟ ਲਿਆ। ਚਿੱਬ ਚਿੱਬੜਾਂ ਨੂੰ ਕੱਟ ਲਿਆ। ਕੱਟਣ ਤੋਂ ਬਾਅਦ ਅਸੀਂ ਫਿਰ ਪਿਆਜ਼ ਕੱਟ ਲਵਾਂਗੇ।
ਪਿਆਜ਼ ਕੱਟਣ ਤੋਂ ਬਾਅਦ ਅਸੀਂ ਇਹਨਾਂ ਸਾਰਿਆਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਦੇਵਾਂਗੇ। ਚਿੱਬੜ ਪਾ ਦਿੱਤੇ ਆ, ਫਿਰ ਮੈਂ ਹੁਣ ਇਸ ਦੇ ਵਿੱਚ ਪਿਆਜ਼ ਪਾਵਾਂਗੀ। ਮੇਰੇ ਕੋਲ ਚਿੱਬੜ ਜਿਹੜੇ ਸੀ ਜ਼ਿਆਦਾ ਕੌੜੇ ਨਿਕਲੇ ਆ, ਇਸ ਕਰਕੇ ਮੈਂ ਹੁਣ ਇਹਦੇ ਵਿੱਚ ਜ਼ਿਆਦਾ ਮਿਰਚਾਂ ਨਹੀਂ ਪਾਵਾਂਗੀ। ਮੈਂ ਇਹਦੇ ਵਿੱਚ ਦੋ ਮਿਰਚਾਂ ਹੀ ਪਾਵਾਂਗੀ ਤੇ ਥੋੜਾ ਜਿਹਾ ਮੈਂ ਇਹਦੇ ਵਿੱਚ ਨਮਕ ਪਾ ਦੂੰਗੀ। ਇਹਨੂੰ ਮੈਂ ਗ੍ਰਾਈਂਡ ਕਰ ਲਵਾਂਗੀ। ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਕਰਕੇ ਤੇ ਚਟਨੀ ਜਿਹੜੀ ਆ ਉਹ ਤਿਆਰ ਹੋ ਜਾਵੇਗੀ।